ਕੀ ਨਾਮ ਹੈ?
ਪ੍ਰੀਕਸ਼ਿਤ ਆਹਲੂਵਾਲੀਆ।
ਤੇ ਕੀ ਕਹਿਣਾ ਚਾਹੋਗੇ ਅੱਜ ਦਾ ਕੈਂਪ?
ਮੈਂ ਪਾਥ ਆਫ ਜਸਟਿਸ ਸੋਸਾਇਟੀ ਪੰਜਾਬ ਰਜਿਸਟਰ ਤੋਂ ਚੇਅਰਮੈਨ। ਅੱਜ ਸਾਡੇ ਪਿੰਡ ਨੰਗਲ ਘਾਟੀ ਵਾਲਾ ਗੁਰਦੁਆਰਾ, ਇੱਥੇ ਆਧਾਰ ਕਾਰਡ ਦਾ ਇੱਕ ਕੈਂਪ ਆਯੋਜਿਤ ਕੀਤਾ ਗਿਆ ਹੈ ਡੀਸੀ ਸਾਹਿਬ ਕੋਲ ਪਰਮਿਸ਼ਨ ਲੈ ਕੇ। ਇਸ ਕੈਂਪ ਦੇ ਜਿਹੜੇ ਮੁੱਖ ਅਹੁਦੇਦਾਰ ਅਸੀਂ ਬਣਾਏ ਆ, ਸਾਡੇ ਨਵ ਨਿਯੁਕਤ ਪ੍ਰਧਾਨ ਸ਼੍ਰੀ ਜੋਤੀ ਰਾਮ ਜੀ, ਜਿਨ੍ਹਾਂ ਨੇ ਮੇਰੇ ਤੱਕ ਇਹ ਗੱਲ ਪਹੁੰਚਾਈ ਕਿ ਪਿੰਡ ਦੇ ਲੋਕਾਂ ਦੀਆਂ ਬਹੁਤ ਸਮੱਸਿਆਵਾਂ ਪੈ ਰਹੀਆਂ ਹਨ, ਜਿਨ੍ਹਾਂ ਦੇ ਆਧਾਰ ਕਾਰਡ ਸਹੀ ਹੋਣ ਵਾਲੇ ਆ, ਪੈਨਸ਼ਨਾਂ ਲੱਗਣ ਵਾਲੀਆਂ ਆ, ਇਨਕਮ ਸਰਟੀਫਿਕੇਟ ਵਗੈਰਾ, ਕਈ ਕੰਮ ਇੱਦਾਂ ਦੇ ਆ ਜਿਹੜੇ ਪੈਂਡਿੰਗ ਚੱਲ ਰਹੇ ਪਿਛਲੇ ਕਾਫੀ ਸਮੇਂ ਤੋਂ। ਉਹਨਾਂ ਨੂੰ ਪੂਰਾ ਕਰਾਉਣ ਵਾਸਤੇ ਇਹਨਾਂ ਨੇ ਸਾਨੂੰ ਇੱਕ ਬੇਨਤੀ ਕੀਤੀ ਸੀਗੀ। ਅਸੀਂ ਡੀਸੀ ਸਾਹਿਬ ਕੋਲ ਪਰਮਿਸ਼ਨ ਲੈ ਕੇ ਜੋਤੀ ਸਾਹਿਬ ਜੋਤੀ ਰਾਮ ਜੀ ਨੂੰ ਨਾਲ ਲੈ ਕੇ ਉਸ ਕੈਂਪ ਨੂੰ ਅਰੇਂਜ ਕਰਾਇਆ। ਅੱਜ ਇੱਥੇ ਉਹ ਕੈਂਪ ਲਗਾਇਆ ਗਿਆ ਹੈ, ਜਿਸ ਦਾ ਪਿੰਡ ਵਾਲੇ ਭਰਪੂਰ ਲਾਭ ਲੈ ਰਹੇ ਹਨ ਔਰ ਅੱਗੇ ਵੀ ਜੋਤੀ ਰਾਮ ਜੀ ਇੱਦਾਂ ਦੇ ਸਮਾਜ ਸੇਵਾ ਦੇ ਕੰਮ ਕਰਦੇ ਰਹਿਣਗੇ, ਮੈਂ ਇਸ ਗੱਲ ਦੀ ਆਸ਼ਾ ਕਰਦਾ ਇਹਨਾਂ ਕੋਲ। ਔਰ ਇਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਸਾਡੇ ਪਿੰਡ 'ਚ ਬਹੁਤ ਹਨੇਰਾ ਰਹਿੰਦਾ, ਜਿਸ ਨਾਲ ਸ਼ਰਾਰਤੀ ਅਨਸਰ ਜਾਂ ਫਿਰ ਨਸ਼ੇੜੀ, ਨਸ਼ੇ ਪੱਤੇ ਵਾਲੇ ਬੰਦੇ ਇੱਥੇ ਘੁੰਮਦੇ ਆ। ਉਹਦੇ ਲਈ ਲਾਈਟਾਂ ਦਾ ਵੀ ਇਹਨਾਂ ਨੇ ਸਾਨੂੰ ਪ੍ਰਬੰਧ ਕਰਾਉਣ ਨੂੰ ਕਿਹਾ ਸੀਗਾ। ਬਹੁਤ ਜਲਦ ਹੀ ਉਸ ਲਾਈਟਾਂ ਦਾ ਵੀ ਇਹਨਾਂ ਨੂੰ ਪ੍ਰਬੰਧ ਕਰਾ ਕੇ ਦਿੱਤਾ ਜਾਏਗਾ ਸੰਸਥਾ ਵੱਲੋਂ। ਧੰਨਵਾਦ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ। ਅ, ਅੱਜ ਅਸੀਂ ਪਾਥ ਆਫ ਜਸਟਿਸ ਸੋਸਾਇਟੀ ਪੰਜਾਬ ਦੇ ਪੰਜਾਬ ਰਜਿਸਟਰ ਦੇ ਅੱਜ ਸਾਡੇ ਕੋਲ ਚੇਅਰਮੈਨ ਚੇਅਰਮੈਨ ਸਾਹਿਬ ਆਏ ਹੋਏ ਸੀਗੇ, ਪ੍ਰੀਕਸ਼ਿਤ ਆਹਲੂਵਾਲੀਆ। ਇੱਕ ਅਸੀਂ ਅੱਜ ਕੈਂਪ ਰੱਖਿਆ ਹੋਇਆ ਸੀਗਾ ਫਿਲੌਰ ਪਿੰਡ ਨੰਗਲ ਘਾਟੀ ਵਾਲੇ ਗੁਰਦੁਆਰੇ, ਜਿਹਦੇ ਵਿੱਚ ਅਸੀਂ ਅੱਜ ਮੁੱਢਲੀਆਂ ਸਹੂਲਤਾਂ ਲੈ ਕੇ ਆਏ ਹੋਏ ਸੀਗੇ, ਤਾਂ ਆਧਾਰ ਕਾਰਡ, ਵੋਟਰ ਕਾਰਡ, ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ, ਕੁਛ ਇੱਦਾਂ ਦੀਆਂ ਅੱਜ ਅਸੀਂ ਮੁੱਢਲੀਆਂ ਸਹੂਲਤਾਂ ਲੈ ਕੇ ਆਏ ਹੋਏ ਸੀਗੇ ਕਿ ਇਹਨਾਂ ਦਾ ਸਾਡੇ ਲਾ ਨਾਲ ਦੇ ਜਿੰਨੇ ਵੀ ਪਿੰਡ ਆ, ਨਗਰ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਇਸ ਕੈਂਪ ਦਾ ਵੱਧ ਚੜ੍ਹ ਕੇ ਲਾਹਾ ਲਓ ਅਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਕਿੰਨੇ ਕੁ ਪਰਿਵਾਰ ਨੇ ਲਾਭ ਲੈ ਚੁੱਕੇ ਜੀ ਇਸ ਤੁਹਾਡੇ ਕੈਂਪ ਦੇ ਵਿੱਚ?
ਅੱਜ ਸਾਡੇ ਕੋਲ ਸ ਸਵੇਰ ਦੇ ਤਕਰੀਬਨ ਸਾਢੇ ਕੁ ਨੌ ਵਜੇ ਦਾ ਸਾਡਾ ਸ਼ੁਰੂ ਹੋਇਆ ਕੈਂਪ ਅਤੇ ਮਤਲਬ ਜਿੱਦਾਂ ਸਾਡੇ ਨਜ਼ਦੀਕ ਫਿਲੌਰ ਤੋਂ, ਹੋਰ ਆਪਣੇ ਦੂਰ ਤੋਂ ਕਾਫੀ ਆਪਣੇ ਪਰਿਵਾਰਾਂ ਨੇ ਇਸ ਕੈਂਪ ਦਾ ਲਾਹਾ ਲਿਆ ਔਰ ਲੈ ਵੀ ਰਹੇ ਆ। ਜਿੱਦਾਂ ਜਿੱਦਾਂ ਮਤਲਬ ਆਈ ਜਾ ਰਹੇ ਆ, ਉੱਦਾਂ ਉੱਦਾਂ ਕੰਮ ਉਹਨਾਂ ਦਾ ਹੋ ਰਿਹਾ ਹੈ।
ਕਿੰਨੇ ਵਜੇ ਤੋਂ ਸਟਾਰਟ ਹੋਇਆ, ਕਿੰਨੇ ਵਜੇ ਤੱਕ ਕੈਂਪ ਦਾ ਟਾਈਮ ਹੈਗਾ ਜੀ?
ਇਹ ਤਕਰੀਬਨ ਨੌ ਤੋਂ ਜੀ ਪੰਜ ਆ। ਇਹ ਜਿੱਦਾਂ ਸਤਾਈ, ਅਠਾਈ, ਉਨੱਤੀ ਤਰੀਕ ਨੂੰ ਕੈਂਪ ਆ ਇਹ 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 ਤਿੰਨ ਦਿਨ ਦਾ ਕੈਂਪ ਆ ਜੀ।
ਲਗਾਤਾਰ?
ਹਾਂਜੀ, ਲਗਾਤਾਰ ਹੈ।
ਕੀ ਕਹਿਣਾ ਚਾਹੋਗੇ ਆਪਣੇ ਲੋਕਾਂ ਨੂੰ, ਆਪਣੇ ਮੁਹੱਲਾ ਵਾਸੀਆਂ ਨੂੰ ਜਾਂ ਜੋ ਵੀ ਹੈਗੇ ਜਿਨ੍ਹਾਂ ਨੇ ਆਧਾਰ ਕਾਰਡ ਦਾ ਨਾਮ ਚੇਂਜ ਕਰਾਉਣਾ ਹੁੰਦਾ, ਕਈ ਵਾਰ ਫੋਟੋ ਅਪਡੇਟ ਕਰਾਉਣੀ ਹੁੰਦੀ ਹੈ, ਉਹਨਾਂ ਨੂੰ ਕੀ ਮੈਸੇਜ ਦਓਗੇ?
ਉਹਨਾਂ ਨੂੰ ਮੇਰਾ ਇਹੀ ਮੈਸੇਜ ਆ, ਨਗਰ ਨਿਵਾਸੀਆਂ ਨੂੰ, ਮੇਰੇ ਫਿਲੌਰ ਵਾਸੀਆਂ ਨੂੰ, ਲਾਗੇ ਨਾਲ ਦੇ ਜਿੰਨੇ ਵੀ ਪਿੰਡ ਲੱਗਦੇ ਆ, ਮੇਰੀ ਤਾਂ ਇਹੀ ਬੇਨਤੀ ਆ, ਅਸੀਂ ਐਨ ਜੀ ਓ ਦੇ ਥਰੂ ਜਿੱਦਾਂ ਕੈਂਪ ਦਾ ਹਰ ਇੱਕ ਬੰਦਾ, ਹਰ ਇੱਕ ਫੈਮਿਲੀ ਲਾਹਾ ਲਵੇ। ਜੇ ਕਿਸੇ ਦਾ ਕੋਈ ਵੀ ਡਾਕੂਮੈਂਟ ਨਹੀਂ ਬਣਿਆ, ਜਿੱਦਾਂ ਆਧਾਰ ਕਾਰਡ ਦਾ ਨਾਮ ਚੇਂਜ ਕਰਨ ਵਾਲੇ ਅੱਜ ਬਹੁਤ ਸਾਡੇ ਕੋਲ ਆਪਣੇ ਪਰਿਵਾਰਕ ਆਏ ਆ, ਉਹ ਇੱਥੇ ਨਾਮ ਵੀ ਜਿੱਦਾਂ ਚੇਂਜ ਹੁੰਦਾ।
ਕਿੰਨੀ ਕੁ ਫੀਸ ਰੱਖੀ ਹੈ ਜੀ?
ਇਹ ਹਾਂਜੀ, ਇਹ ਤੁਸੀਂ ਬਹੁਤ ਵਧੀਆ ਸਵਾਲ ਮੇਰੇ ਤੋਂ ਪੁੱਛਿਆ। ਇਹ ਤਿੰਨ ਦਿਨ ਦਾ ਜਿੱਦਾਂ ਸਾਡੇ ਕੋਲ ਕੈਂਪ ਆ, ਸਤਾਈ, ਅਠਾਈ, ਉਨੱਤੀ ਅਕਤੂਬਰ ਦਾ। ਇਹ ਕੋਈ ਵੀ ਫੀਸ ਨਹੀਂ ਹੈਗੀ, ਫ੍ਰੀ ਆਫ ਕਾਸਟ ਰੱਖਿਆ ਹੋਇਆ ਐਨ ਜੀ ਓ ਦੇ ਥਰੂ।
ਠੀਕ ਹੈ ਜੀ, thank you.
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਗੁਰਬਾਜ ਸਿੰਘ ਦਸ਼ਮੇਸ਼ ਨਗਰ ਤੋਂ। ਅੱਜ ਪਾਥ ਆਫ ਜਸਟਿਸ ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਆਧਾਰ ਕਾਰਡ ਵਗੈਰਾ ਤੇ ਹੋਰ ਮੁੱਢਲੀਆਂ ਸਹਾਇਤਾ ਦਿੱਤੀਆਂ ਜਾ ਗਈਆਂ, ਤੇ ਪੰਜਾਬ ਦੇ ਚੇਅਰਮੈਨ ਪਾਥ ਆਫ ਜਸਟਿਸ ਦੇ ਆਪਣੇ ਤਕਸ਼ਿਤ ਆਹਲੂਵਾਲੀਆ ਜੀ ਜਿਹਦੇ ਵਿੱਚ ਮੌਜੂਦ ਰਹੇ, ਆਪਣੀ ਅਗਵਾਈ ਵਿੱਚ ਇਹਨਾਂ ਨੇ ਕੰਮ ਕਰਵਾਇਆ। ਇਸ ਐਨਜੀਓ ਦੇ ਕੰਮ ਮੈਨੂੰ ਬਹੁਤ ਜ਼ਿਆਦਾ ਹੱਦ ਤੱਕ ਵਧੀਆ ਲੱਗੇ, ਕਿਉਂਕਿ ਅੱਗੇ ਹੋ ਕੇ ਖੁਦ ਆਪ ਕੰਮ ਕਰਵਾਉਂਦੇ ਆ। ਤੇ ਪੰਜਾਬ ਦੇ ਅ, ਫਿਲੌਰ ਦੇ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਆ, ਪਿੰਡ ਨੰਗਲ ਘਾਟੀ ਵਾਲੇ ਗੁਰਦੁਆਰੇ ਆ ਕੇ ਆਪਣੇ ਜੋ ਵੀ ਮੁੱਢਲੀਆਂ ਸਹਾਇਤਾ ਹੈ ਲੈ ਸਕਦੇ ਆ। ਤਿੰਨ ਦਿਨ ਇਹ ਕੈਂਪ, ਤਿੰਨ ਦਿਨ ਹੀ ਰਹੇਗਾ, ਤਿੰਨ ਦਿਨ ਕੈਂਪ ਆਰੰਭ ਰਹੇਗਾ।
ਸਤਾਈ, ਅਠਾਈ।
ਬਾਕੀ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਸਹਾਇਤਾ ਚਾਹੀਦੀ ਹੋਵੇ, ਉਹ ਸਾਡੇ ਨਾਲ ਜਾਂ path of justice N G O ਦੇ ਨਾਲ ਕੰਟੈਕਟ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।